ਮੰਤਰੀ ਬਣਨ ਤੇ।
ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ।
ਇਹ ਉਹ ਸਰਕਾਰੀ ਫਲੈਸ਼ਾਂ ਨੇ ਜਿੱਥੇ ਨਸ਼ੇ ਹੁੰਦੇ ਨੇ। ਉਹ ਵੇਖੋ, ਉੱਪਰ ਫੋਇਲ ਪੇਪਰ ਪਿਆ ਟੈਂਕੀ ਦੇ ਉੱਤੇ। ਤੇ ਲੋਕਾਂ ਨੂੰ ਲੱਗਦਾ ਇੱਥੇ ਕੋਈ ਆਂਦਾ ਜਾਂਦਾ ਨਹੀਂ, ਐਸ ਕਰਕੇ ਇੱਥੇ ਜਿੰਨਾ ਨਸ਼ਾ ਹੁੰਦਾ ਵਾ ਇਹ ਸਰਕਾਰੀ ਫਲੈਸ਼ਾਂ 'ਚ ਹੁੰਦਾ। ਹੋਮ ਡਿਲੀਵਰੀਆਂ ਹੋਣ ਲੱਗ ਪਈਆਂ ਨਸ਼ੇ ਦੀਆਂ ਸਾਡੇ ਇਲਾਕੇ 'ਚ।
punjab ਸਰਕਾਰ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਵਿੱਚ ਨਸ਼ਾ ਖਤਮ ਹੋ ਗਿਆ, ਪਰ ਉੱਥੇ ਹੀ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਆਏ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਸ ਦੇ ਚਲਦਿਆਂ ਅੰਮ੍ਰਿਤਸਰ ਵਿੱਚ ਵੀ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਨੌਜਵਾਨ ਵੱਲੋਂ ਜ਼ਿਆਦਾ ਨਸ਼ੇ ਦੀ ਓਵਰਡੋਜ਼ ਕਰਕੇ ਉਸ ਦੀ ਮੌਤ ਹੋ ਗਈ। ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦੀ ਓਵਰਡੋਜ਼ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਇਸ ਸੰਬੰਧੀ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਨਸ਼ੇ ਦੀ ਹੋਮ ਡਿਲੀਵਰੀ ਹੋ ਰਹੀ ਹੈ, ਪ੍ਰਸ਼ਾਸਨ ਵੱਲੋਂ ਇਸ ਇਲਾਕੇ ਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ, ਪਰ ਇਸ ਇਲਾਕੇ ਦੇ ਹਾਲਾਤ ਬਹੁਤ ਖਰਾਬ ਨੇ, ਬੱਚਾ ਬੱਚਾ ਇਸ ਇਲਾਕੇ ਦਾ ਨਸ਼ਾ ਕਰ ਰਿਹਾ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਇਲਾਕੇ 'ਚੋਂ ਨਸ਼ਾ ਖਤਮ ਕੀਤਾ ਜਾਵੇ। ਇਸ ਸੰਬੰਧੀ ਪੁਲਿਸ ਅਧਿਕਾਰੀ ਸਤਨਾਮ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ। ਤੇ ਮਤਲਬ ਮੌਕੇ ਤੇ ਪਹੁੰਚੋ, ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ 108 ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌਜਵਾਨ ਦੀ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਆ ਤੇ ਬਾਕੀ ਇਹਦਾ ਪਤਾ ਕਰਦੇ ਆ ਵਾਰਸ ਕੌਣ ਆ।
ਕੀ ਨਾਂ ਕੀ ਮੁੰਡੇ ਦਾ ਪਤਾ ਮੁੰਡਾ?
ਸੰਜੇ ਨਾਂ ਮਤਲਬ ਸੰਜੂ।
ਨਸ਼ੇ ਦਾ ਆਦੀ ਹੈ ਜੀ।
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ, ਮੁਹੱਲਾ ਵੱਲੇ ਵੀ ਕਹਿ ਰਹੇ ਕਿ ਇੱਥੇ ਨਸ਼ਾ ਬੜਾ ਵਿਕਦਾ ਤੇ ਨਸ਼ਾ ਹੀ ਕੀਤਾ ਹੋਇਆ ਵੱਲ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਆ ਸਾਰੀ।
ਸਾਹ ਹੈਗੇ ਲੜਕੇ 'ਚ ਜੀ?
ਹਾਂਜੀ ਹਾਂਜੀ।
ਆਹ ਦੇਖੋ ਭਾਜੀ, ਇਹ ਉਹ ਸਰਕਾਰੀ ਫਲੈਸ਼ਾਂ ਨੇ। ਇੱਧਰ ਆਓ, ਆਹ ਵੇਖੋ, ਉਹ ਵੇਖੋ, ਇਹ ਉਹ ਸਰਕਾਰੀ ਫਲੈਸ਼ਾਂ ਨੇ ਜਿੱਥੇ ਨਸ਼ੇ ਹੁੰਦੇ ਨੇ। ਉਹ ਵੇਖੋ, ਉੱਪਰ ਫੋਇਲ ਪੇਪਰ ਪਿਆ ਟੈਂਕੀ ਦੇ ਉੱਤੇ। ਇੱਥੇ ਸਮੈਕਾਂ ਪੀਤੀਆਂ ਜਾਂਦੀਆਂ। ਇੱਧਰ ਆਓ, ਆਹ ਵੇਖੋ, ਇੱਧਰ ਵੇਖੋ, ਆਹ ਵੀ ਫਲੈਸ਼ ਵੇਖੋ, ਉਹ ਵੇਖੋ, ਸ਼ਰੇਆਮ ਫੋਇਲ ਪੇਪਰ ਪਏ ਨੇ ਸ਼ਰੇਆਮ। ਬੰਦਾ ਪੁੱਛੇ ਫਲੈਸ਼ 'ਚ ਫੋਇਲ ਪੇਪਰ ਦਾ ਕੀ ਕੰਮ ਆ? ਸ਼ਰੇਆਮ। ਆ ਇੱਧਰ ਆਓ, ਇੱਧਰ ਆਓ ਭਾਈ, ਆਹ ਵੇਖੋ, ਆਹ ਵੇਖੋ, ਆਹ ਟੀਕੇ ਪਏ, ਆਹ ਵੇਖੋ, ਆਹ ਵੇਖੋ ਜੀ, ਆਹ ਕੀ ਗੱਲ ਦੱਸੋ, ਆਹ ਵੇਖੋ, ਸ਼ਰੇਆਮ ਟੀਕੇ ਲੱਗਦੇ ਨੇ, ਸ਼ਰੇਆਮ ਇੱਥੇ ਫਲੈਸ਼ਾਂ 'ਚ ਚਿੱਟਾ ਪੀਤਾ ਜਾਂਦਾ ਵਾ।
ਹੱਥ ਨਾ ਲਾਇਓ।
ਆਹੋ, ਆ ਪੁੰਜ ਬੰਦਾ ਪੁੱਛੇ ਵਾਸ਼ਰੂਮ 'ਚ ਸਿਲਵਰ ਪੇਪਰ ਦਾ ਕੀ ਕੰਮ ਹੈਗਾ? ਆਹ ਦੇਖੋ, ਆਹ ਸਿਲਵਰ ਪੇਪਰ ਆਹ ਕਾਲਾ ਹੋਇਆ, ਆਹ ਵੇਖ ਲਓ ਤੁਸੀਂ, ਲਾਗੋਂ ਵਿਖਾ ਦਿਓ, ਸੜਿਆ ਹੋਇਆ ਜੇ। ਸੜਦਾ ਤਾਂ ਹੀ ਹੈ ਨਾ, ਉਹ ਪੀਂਦੇ ਪੂੰਦੇ ਆ। ਆਹ ਵੀ ਪਈਆਂ ਜੇ ਸਰਿੰਜਾਂ ਉੱਪਰ।
ਸ਼ਰੇਆਮ ਇੱਥੇ ਭਾਈ, ਸ਼ਰੇਆਮ ਉਹ ਟੈਂਕੀ ਤੇ ਵੇਖ ਲਓ, ਉੱਥੇ ਵੀ ਪਈਆਂ ਜੀ ਸਰਿੰਜਾਂ। ਇੱਥੇ ਬਾਹਰੋਂ ਵੀ ਮੁੰਡੇ ਆ ਕੇ, ਇਹ ਵਾਸ਼ਰੂਮ ਸਰਕਾਰੀ ਨੇ, ਇੱਥੇ ਬਾਹਰੋਂ ਵੀ ਮੁੰਡੇ ਆ ਕੇ ਇੱਥੇ ਹੀ ਨਸ਼ਾ ਕਰਦੇ ਨੇ। ਕਿਉਂ ਇਹ ਕੈਂਟ ਜਿਹੜਾ ਹੈਗਾ ਬੜਾ ਸੇਫ ਇਲਾਕਾ ਮੰਨਿਆ ਜਾਂਦਾ ਵਾ ਤੇ ਲੋਕਾਂ ਨੂੰ ਲੱਗਦਾ ਇੱਥੇ ਕੋਈ ਆਂਦਾ ਜਾਂਦਾ ਨਹੀਂ, ਐਸ ਕਰਕੇ ਇੱਥੇ ਜਿੰਨਾ ਨਸ਼ਾ ਹੁੰਦਾ ਵਾ ਇਹ ਸਰਕਾਰੀ ਫਲੈਸ਼ਾਂ 'ਚ ਹੁੰਦਾ। ਹੋਮ ਡਿਲੀਵਰੀਆਂ ਹੋਣ ਲੱਗ ਪਈਆਂ ਨਸ਼ੇ ਦੀਆਂ ਸਾਡੇ ਇਲਾਕੇ 'ਚ। ਤੇ ਮੇਰੀ ਹੱਥ ਜੋੜ ਬੇਨਤੀ ਆ ਸਾਰਿਆਂ ਨੂੰ ਕਿ ਵੀਡੀਓ ਇੰਨੀ ਕੁ ਵਾਇਰਲ ਕਰਾਇਓ ਤਾਂ ਕਿ ਮੰਤਰੀਆਂ ਤੱਕ, ਭਗਵੰਤ ਮਾਨ ਜੀ ਤੱਕ ਪਹੁੰਚੇ, ਜਿਹੜੇ ਕਹਿੰਦੇ ਰੰਗਲਾ ਪੰਜਾਬ। ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਜਾਣਾ ਜੇ। ਅਗਲੀ ਜਿਹੜੀ ਜਨਰੇਸ਼ਨ ਆਣੀ ਨਾ, ਉਹ ਵਿੰਗੀ ਟੇਢੀ ਪੈਦਾ ਹੋਣੀ ਆ, ਕਿਉਂਕਿ ਲੋਕੀ ਨਸ਼ਿਆਂ 'ਚ ਹੀ ਇੰਨਾ ਵੜ ਗਏ ਹੋਏ ਨੇ।